ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਕਿੱਦਾਂ ਫਿਰ ਗੱਲ ਕਰਦੇ ਹਾਂ ਅੱਜ ਭਾਈ ਅਮਰੀਕ ਸਿੰਘ ਦੇ ਭਤੀਜੇ ਦੀ, ਜੋ ਚੜ੍ਹਤ ਸਿੰਘ ਹੈ, ਭਾਈ ਚੜ੍ਹਤ ਸਿੰਘ ਜੋ ਸਿੱਖ ਫੈਡਰੇਸ਼ਨ ਦੇ ਪ੍ਰਧਾਨ ਨੇ, ਉਹਨਾਂ ਦੀ ਮੈਂ ਵੀਡੀਓ ਚਲਾਈ ਤੇ ਜਦੋਂ ਵੀਡੀਓ ਚਲਾਤੀ ਤੇ copyright ਆ ਗਿਆ। ਹੁਣ ਫੇਰ ਵੇਖ ਲੈਂਦੇ ਆਪਾਂ, ਵੀਡੀਓ ਚਲਾਉਂਦੇ ਆ ਉਹਨਾਂ ਦੀ, ਠੀਕ ਹੈ ਨਾ, ਆਪਾਂ ਨੂੰ ਕੋਈ ਏਡਾ ਹੈ ਨਹੀਂ ਤੇ ਵੀਡੀਓ ਆਪਾਂ ਚਲਾ ਦਿੰਦੇ ਆ ਤੇ ਤੁਹਾਨੂੰ ਦਿਖਾਉਣੇ ਆ ਵੀ ਮਤਲਬ ਕਿ ਮੈਂ ਕੀ ਐਡਾ ਗਲਤ ਉਹਨੇ ਕਿਹਾ ਸੀ ਜਿਹਦੇ ਕਰਕੇ ਮਤਲਬ ਕਿ ਉਹਦੀ ਵੀਡੀਓ ਮਤਲਬ ਕਿ copyright ਦੇਈ ਜਾਂਦਾ YouTube। YouTube ਆਪਦੇ ਤੌਰ ਤੇ copyright ਦੇਈ ਜਾਂਦਾ ਵੀ ਭਾਈ ਚੜ੍ਹਤ ਸਿੰਘ ਦੀ ਵੀਡੀਓ ਕਿਉਂ ਚਲਾ ਰਹੇ ਹੋ? ਕੀ ਗੱਲ ਕੀਤੀ ਹੈ? ਬੰਦੀ ਸਿੰਘਾਂ ਬਾਰੇ ਗੱਲ ਕਰ ਰਿਹਾ, ਆਹ ਚੀਜ਼ ਗੱਲ ਕਰ ਰਿਹਾ, ਕੋਈ ਗਲਤ ਨਹੀਂ ਗੱਲ ਕੀਤੀ ਇੱਕ ਵੀ। ਉਹ ਜਿਹੜਾ ਸਾਧ ਹੈ ਰਾਮ ਰਹੀਮ, ਉਹਦੇ ਬਾਰੇ ਗੱਲ ਕਰ ਰਿਹਾ ਤੇ ਉਸ ਤੇ copyright ਆ ਗਿਆ। ਹੁਣ ਮੈਂ ਫੇਰ ਬਣਾ ਰਿਹਾ, ਦੇਖੀ ਜਾਊਗੀ, copyright ਹੀ ਆਊਗਾ ਵੱਧ ਤੋਂ ਵੱਧ। ਵੀਡੀਓ ਦੇਖੋ।
ਰਾਮ ਰਹੀਮ ਇੱਕ ਰੇਪਿਸਟ ਹੈ, ਉਹ ਬਾਹਰ ਹੈ। ਸਾਡੇ ਬੰਦੀ ਸਿੰਘ ਨੇ ਆਪਣੇ ਦੀਨ ਦੇ ਲਈ ਲੜੇ ਨੇ, ਇਨਜਸਟਿਸ ਦੇ ਖਿਲਾਫ ਲੜੇ ਨੇ, ਬੇਨਿਆਈ ਦੇ ਖਿਲਾਫ ਜਿਹੜੇ ਆ ਉਹ ਲੜੇ ਨੇ, ਉਹ ਅੰਦਰ ਨੇ। ਜਦੋਂ ਅਸੀਂ ਝੋਲੀ ਅੱਡਦੇ ਹਾਂ ਨਿਆਂ ਦੇ ਲਈ ਤੇ ਨਿਆਂ ਪ੍ਰਣਾਲੀ ਸਾਡੇ ਲਈ ਵੱਖਰੀ ਹੋ ਜਾਂਦੀ ਹੈ, ਨਿਆਂ ਵਿਧਾਨ ਸਾਡੇ ਲਈ ਵੱਖਰਾ ਹੋ ਜਾਂਦਾ ਹੈ। ਅਸੀਂ ਤਾਂ ਤਿਆਰ ਬਰ ਤਿਆਰ ਰਹਿੰਦੇ ਹਾਂ ਡਾਇਲੋਗ ਲਈ ਇੱਧਰੋਂ, ਤੇ ਜੇ ਕੋਈ ਸਿਰ ਚੜ੍ਹ ਕੇ ਆਵੇ ਤੇ ਫਿਰ ਇੱਧਰੋਂ। ਇਹਦੇ ਕਰਕੇ ਆ ਸ਼ਸਤਰਧਾਰੀ ਹੋਣਾ ਜ਼ਰੂਰ ਹੈ, ਬਿਲਕੁਲ ਇਹ ਸਾਡੀ ਆਇਡੈਂਟੀਟੀ ਵੀ ਹੈ, ਕਿਉਂਕਿ ਮਹਾਰਾਜ ਨੇ ਸਾਨੂੰ ਇੱਕ ਸੰਕਲਪ ਦਿੱਤਾ ਹੈ ਕਿ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੋ ਕਰੋ ਨਿਵਾਸ, ਜਬ ਲਗ ਖਾਲਸਾ ਰਹੈ ਨਿਆਰਾ, ਤਬ ਲਗ ਤੇਜ ਤਿਉ ਮੈਂ ਸਾਰਾ, ਜਬ ਇਹ ਗਏ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਸੋ ਇਹ ਸਾਡੀ ਯੂਨੀਫਾਰਮ ਹੈ, ਅਸੀਂ ਤਿਆਰ ਬਰ ਤਿਆਰ ਰਹਿੰਦੇ ਹਮੇਸ਼ਾ। As a matter of fact, ਮੈਂ ਇੱਧਰ ਇੱਕ ਗੱਲ ਜੇ ਮੈਂ ਐਡ ਕਰਾਂ, ਜੇ ਤੁਸੀਂ ਮਾਈਂਡ ਨਾ ਕਰੋ, ਜਿਹੜੀ ਯੂਨੀਫਾਰਮ ਸਿੱਖਾਂ ਕੋਲ ਹੈ ਉਹ ਦੁਨੀਆ 'ਚ ਕਿਸੇ ਕੋਲ ਨਹੀਂ। ਇੱਧਰ ਤੱਕ ਕਿ ਆਰਮੀ ਵਾਲੇ ਆਪਣੀ ਵਰਦੀ ਰਾਤ ਨੂੰ ਲਾਹ ਦਿੰਦੇ ਨੇ, ਸਿੱਖ ਕਦੀ ਆਪਣੀ ਵਰਦੀ ਨਹੀਂ ਲਾਹੁੰਦਾ। ਸਿੱਖ ਹਮੇਸ਼ਾ ਤਿਆਰ ਬਰ ਤਿਆਰ। ਭਾਈ ਜਸਵੰਤ ਸਿੰਘ ਖਾਲੜਾ, ਉਹਨਾਂ ਦੀ ਮੂਵੀ ਕਿਉਂ ਨਹੀਂ ਰਿਲੀਜ਼ ਕਰਨ ਦਿੰਦੇ ਜੀ?
ਸਹੀ ਹੈ ਜੀ।
ਕਿ 62 ਸੀਨ ਤੁਸੀਂ ਉਸ ਮੂਵੀ ਦੇ ਡਿਲੀਟ ਕਰਾਏ, ਫਿਰ ਵੀ ਮੂਵੀ ਜਿਹੜੀ ਆ ਉਹ ਰਿਲੀਜ਼ ਕਰਨ ਤੋਂ ਤੁਸੀਂ ਰੋਕਦੇ ਪਏ ਹੋ। ਤੇ ਮੈਂ ਸਮਝਦਾ ਹਾਂ ਕਿ ਇਹ ਇੱਕ ਬਹੁਤ ਹੀ ਸਿਲੈਕਟਿਵ ਤਰੀਕੇ ਦੇ ਨਾਲ ਆਪਣਾ ਮਨ ਘੜਤ ਇਤਿਹਾਸ ਬਣਾ ਕੇ ਤੇ ਫਿਲਮਾਂ ਦੇ ਰੂਪ ਦੇ ਵਿੱਚ ਗਲਤ ਪ੍ਰਚਾਰ ਕੀਤਾ ਜਾ ਰਿਹਾ, ਜਿਹਦੀ All India Sikh Students Federation ਡਟ ਕੇ ਵਿਰੋਧਤਾ ਕਰਦੀ। ਸੰਗਤ ਜੀ, ਇਹ ਇੱਕ ਵਾਰੀ ਵੀਡੀਓ ਵੇਖੋ। ਇਹ ਵੀਡੀਓ ਵੇਖਣ ਤੋਂ ਬਾਅਦ ਮਨ ਦੇ ਵਿੱਚ ਕੇਵਲ ਇੱਕ ਖਿਆਲ ਆਉਂਦਾ ਏ ਕਿ ਜੇ ਤਾਂ ਆਪਾਂ ਸਿਰਾਂ ਦੇ ਉੱਤੇ ਸ਼ਰਾਬਾਂ ਦੀਆਂ ਬੋਤਲਾਂ ਰੱਖਣੀਆਂ ਨੇ ਤੇ ਫਿਰ ਗੁਰੂ ਦੇ ਬਖਸ਼ੇ ਤਾਜ ਨੂੰ ਸਿਰ ਤੇ ਸਜਾਉਣ ਦੀ ਕੋਈ ਲੋੜ ਨਹੀਂ। ਤੇ ਜੇ ਦਸਤਾਰਾ ਸਿਰ ਦੇ ਉੱਤੇ ਸਜਾਣਾ ਏ, ਜਿਹਦੇ ਲਈ ਹਜ਼ਾਰਾਂ ਕੁਰਬਾਨੀਆਂ ਲੱਗੀਆਂ ਨੇ, ਹਜ਼ਾਰਾਂ ਸ਼ਹੀਦੀਆਂ ਹੋਈਆਂ ਨੇ, ਸਾਹਿਬਜ਼ਾਦੇ ਨੀਹਾਂ ਦੇ ਵਿੱਚ ਚਿਣੇ ਗਏ ਨੇ, ਫਿਰ ਗੁਰੂ ਦੇ ਬਖਸ਼ੇ ਇਸ ਤਾਜ ਨੂੰ ਆਪਣੇ ਸਿਰ ਦੇ ਉੱਤੇ ਸਜਾ ਕੇ ਤੇ ਸਿਰਾਂ ਦੇ ਉੱਤੇ ਬੋਤਲਾਂ ਰੱਖਣ ਦਾ ਸੁਭਾਅ ਆਪਾਂ ਖਤਮ ਕਰੀਏ। ਜਦੋਂ ਆਪਾਂ ਇਹ ਦਸਤਾਰਾ ਆਪਣੇ ਸਿਰ ਦੇ ਉੱਤੇ ਸਜਾਉਂਦੇ ਆਂ ਤੇ ਅਸੀਂ ਸਾਰੇ ਉਸ ਸੰਘਰਸ਼ ਦੇ ਵਾਰਸ ਬਣ ਜਾਂਦੇ ਆਂ, ਜਿਹੜਾ ਸੰਘਰਸ਼ ਇਸ ਪਾਤਸ਼ਾਹੀ ਦਾਅਵੇ ਦੇ ਲਈ, ਇਸ ਤਾਜ ਨੂੰ ਆਪਣੇ ਸਿਰ ਦੇ ਉੱਤੇ ਸਜਾਉਣ ਦੇ ਲਈ, ਕਿਰਪਾਨ ਦੇ ਹੱਕ ਨੂੰ ਮਹਿਫੂਜ਼ ਰੱਖਣ ਦੇ ਲਈ ਉਹ ਲੜਿਆ ਗਿਆ ਹੈ, ਉਹਦੇ ਆਪਾਂ ਵਾਰਸ ਬਣਦੇ ਆਂ। ਤੇ ਜਿਨ੍ਹਾਂ ਨੇ ਇਹ ਦਸਤਾਰੇ ਸਜਾ ਕੇ ਤੇ ਰਾਜ ਵੀ ਕਾਇਮ ਕੀਤੇ ਆ, ਉਹ ਇਹਨਾਂ ਨਸ਼ਿਆਂ ਤੋਂ ਪਾਸੇ ਸਨ। ਸੋ ਆਪਾਂ ਜੇ ਇਸ ਦਸਤਾਰੇ ਨੂੰ ਸਜਾ ਕੇ ਉਸ ਲੈਗੇਸੀ ਦੇ ਵਾਰਸ ਬਣਨਾ ਚਾਹੁੰਦੇ ਹਾਂ, ਜਾਂ ਤਾਂ ਸ਼ਰਾਬਾਂ ਪੀਣੀਆਂ ਬੰਦ ਕਰੀਏ ਜਾਂ ਫਿਰ ਆਪਾਂ ਇਹ ਦਸਤਾਰਾ ਸਜਾਉਣਾ ਬੰਦ ਕਰ ਦਈਏ। ਜੇ ਆਪਾਂ ਬੋਤਲਾਂ ਸਿਰ ਤੇ ਰੱਖ ਕੇ ਤੇ ਇਹਦੀ ਬੇਅਦਬੀ ਕਰਨੀ ਹੈ, ਗੁਰੂ ਦਾ ਬਖਸ਼ਿਆ ਤਾਜ ਹੈ, ਕਿਸੇ ਬੰਦੇ ਦਾ ਬਖਸ਼ਿਆ ਤਾਜ ਨਹੀਂ ਹੈ। ਸੋ ਇਹਦੀ ਤੌਹੀਨ ਕਰਨੀ ਆਪਾਂ ਬੰਦ ਕਰੀਏ, ਨਸ਼ਿਆਂ ਦੀਆਂ ਬੋਤਲਾਂ ਆਪਣੇ ਸਿਰਾਂ ਦੇ ਉੱਤੇ ਰੱਖਣੀਆਂ ਬੰਦ ਕਰੀਏ। ਜਾਂ ਤਾਂ ਤਾਜ ਸਿਰ ਤੇ ਰਹੂਗਾ ਜਾਂ ਨਸ਼ਾ ਸਿਰ ਤੇ ਰਹੂਗਾ, ਮਰਜ਼ੀ ਆਪਣੀ ਹੈ। ਜੇ ਜਸ਼ਨ ਮਨਾਉਣੇ ਆ, ਖੁਸ਼ੀ ਕਰਨੀ ਹੈ ਤੇ ਰੱਜ ਰੱਜ ਕੇ ਕਰੋ, ਜੰਮ ਜੰਮ ਕੇ ਜਸ਼ਨ ਮਨਾਓ, ਪਰ ਉਹਦੇ ਵਿੱਚ ਦਸਤਾਰ ਦੀ ਤੌਹੀਨ ਕਰਨੀ ਬੰਦ। ਦਾ ਲੀਡਰ ਆ ਜੇ ਜਿਹਨੂੰ ਦਸਤਾਰ ਨਾਲ ਕੋਈ ਲੈਣਾ ਦੇਣਾ ਨਹੀਂ, ਜਿਹਨੂੰ ਸਿੱਖੀ ਨਾਲ ਕੋਈ ਲੈਣਾ ਦੇਣਾ ਨਹੀਂ, ਜਿਹਨੂੰ ਕੁਰਬਾਨੀ ਨਾਲ ਕੋਈ ਲੈਣਾ ਦੇਣਾ ਨਹੀਂ, ਜੇ ਪੰਜਾਬ ਦੀ ਧਰਤੀ ਤੇ ਕਦਮ ਪਾਉਂਦਾ, ਆਪਾਂ ਬਣੀ ਬਣਾਈ ਜਿਹੜੀ ਪੱਗ ਉਹਦੇ ਸਿਰ ਤੇ ਲਿਜਾ ਕੇ ਰੱਖ ਦਿੰਦੇ। ਮੈਂ ਲੀਡਰਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਹਾਂ, ਜਿਹੜੀ ਮਰਜ਼ੀ ਪਾਰਟੀ ਤੋਂ ਤੁਸੀਂ ਹੈਗੇ ਆ, ਕੋਈ ਤੁਹਾਡਾ ਉਧਰੋਂ ਲੀਡਰ ਆਉਂਦਾ ਏ, ਇਹ ਕੋਈ ਟੋਪੀ ਨਹੀਂ ਹੈ, ਇਹ ਕੋਈ ਪ੍ਰੌਪ ਨਹੀਂ ਹੈ, ਇਹ ਕੋਈ ਸਟਾਈਲ ਸਟੇਟਮੈਂਟ ਨਹੀਂ ਹੈ। ਇਹ ਗੁਰਬਾਣੀ ਨਾਲ ਸ਼ਿੰਗਾਰੀ ਹੋਈ, ਇਹ ਸ਼ਹੀਦਾਂ ਦੇ ਲਹੂ ਨਾਲ ਪ੍ਰਾਪਤ ਕੀਤੀ ਗਈ, ਇਹ ਪਾਤਸ਼ਾਹੀ ਦਾਅਵੇ ਦਾ ਪ੍ਰਤੀਕ, ਇਹ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦਾ ਬਖਸ਼ਿਆ ਤਾਜ ਹੈ। ਇਹ ਪਾਇਆ ਨਹੀਂ, ਇਹ ਕਮਾਇਆ ਜਾਂਦਾ ਹੈ।
ਬੋਲੇ ਸੋ ਨਿਹਾਲ।
ਹਾਂਜੀ, ਹੁਣ ਮੈਨੂੰ ਦੱਸੋ, ਅਸੀਂ ਆਪਦੇ ਹੱਕਾਂ ਲਈ ਗੱਲ ਨਹੀਂ ਕਰ ਸਕਦੇ? ਸਿੱਖ ਆਪਦੇ ਹੱਕਾਂ ਲਈ ਗੱਲ ਨਹੀਂ ਕਰ ਸਕਦੇ? ਤੁਸੀਂ ਉਹ ਪਖੰਡੀ ਸਾਧ ਨੂੰ 10 ਦਿਨਾਂ ਦੇ ਵਿੱਚ ਪਰੋਲ ਦੇ ਦਿੰਦੇ ਹੋ, ਮਹੀਨਾ ਵੀ ਨਹੀਂ ਰਹਿੰਦਾ ਜੇਲ੍ਹ 'ਚ ਉਹ। ਉਹ ਜਿਹੜਾ ਹੈਗਾ ਸਰਸੇ ਵਾਲਾ ਸਾਧ ਰਾਮ ਰਹੀਮ। ਤੇ ਜੇ ਗੱਲ ਕਹਿ ਤੀ ਰੱਖ ਲਾ ਚੜ੍ਹਤ ਸਿੰਘ ਨੇ, ਭਾਈ ਸਾਹਿਬ ਨੇ, ਵੀ ਤੁਸੀਂ ਰੱਖ ਲਾ ਸਾਡੇ ਬੰਦੀ ਸਿੰਘਾਂ ਨੂੰ ਤਾਂ ਛੱਡਦੇ ਨਹੀਂ ਇਹ ਵੀ ਪਰੋਲ ਤੇ, ਤੁਸੀਂ ਉਹ ਸਾਧ ਪਖੰਡੀ ਨੂੰ ਮਹੀਨੇ ਬਾਅਦ ਤੁਸੀਂ ਪਰੋਲ ਦੇ ਦਿੰਦੇ ਹੋ। ਕਿੰਨੇ ਵਾਰੀ ਪਰੋਲ ਦੇਤੀ? ਮੈਨੂੰ ਲੱਗਦਾ 12-13 ਵਾਰੀ ਪਰੋਲ ਦੇਤੀ ਉਹਨੂੰ, ਮਹੀਨਾ ਵੀ ਨਹੀਂ ਰਹਿੰਦਾ ਜੇਲ੍ਹ 'ਚ। ਉਹਨੂੰ ਤਾਂ ਤੁਸੀਂ ਐਸ ਲੋਟ ਛੱਡਦੇ ਹੋ। ਤੇ ਜੇ ਮੰਨ ਕੇ ਚੱਲ ਕਈ ਪੱਗਾਂ ਬੰਨ੍ਹ ਕੇ ਇੱਥੇ ਆਉਂਦੇ ਆ, ਕੋਈ ਵੀ ਲੀਡਰ ਹੈ ਜਿਹੜੇ ਨੇ ਸਾਡੇ ਅਕਾਲ ਤਖਤ ਤੇ ਟੈਂਕ ਚੜ੍ਹਾਏ ਸੀ, ਰਾਹੁਲ ਗਾਂਧੀ ਆਵੇ ਭਾਵੇਂ ਦੀ ਉਹ ਆਉਣ, ਉਹ ਵੀ ਰੱਖ ਲਾ ਜਿਹੜੇ ਕੇਜਰੀਵਾਲ ਵਰਗੇ, ਆਮ ਆਦਮੀ ਪਾਰਟੀ, ਇਹ ਵੀ ਬੀ ਟੀਮ ਹੈ RSS ਦੀ। RSS, Advani ਨੇ ਤਾਂ ਖੁਦ ਆਖਿਆ ਸੀ ਕਿ ਮੈਂ ਆਖਿਆ ਸੀ ਇੰਦਰਾ ਗਾਂਧੀ ਨੂੰ ਵੀ ਤੂੰ ਟੈਂਕ ਚਾੜ੍ਹ, ਐਸ ਲੋਟ ਨਹੀਂ ਲੋਟ ਆਉਣਾ ਕੰਮ, ਠੀਕ ਹੈ ਨਾ? ਉਹ ਬੰਦਿਆਂ ਦੇ ਆਪਾਂ ਪੱਗਾਂ ਬੰਨ੍ਹਦੇ ਹਾਂ ਜਦੋਂ ਹਰਿਮੰਦਰ ਸਾਹਿਬ ਇੱਥੇ ਮੱਥਾ ਟੇਕਣ ਆਉਂਦੇ ਆ, ਤੇ ਕਿਹੜੇ ਲੋਟ ਦੇ ਆ? ਆਪਾਂ ਤਾਂ ਇੱਕ ਤਰ੍ਹਾਂ ਦਾ ਪੱਗਾਂ ਸਿਰ ਫਸਾਈ ਬੈਠੇ ਆ ਨਾ, ਉਹ ਗੱਲ ਬਣ ਗਈ ਨਾ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਕਹਿੰਦਾ ਸੀ।
ਤੇ ਤੁਸੀਂ ਉਹਨਾਂ ਦੇ ਸਿਰਾਂ 'ਚ ਪੱਗਾਂ ਆਪ ਵਸਾਉਂਦੇ ਹੋ ਜਾ ਕੇ। ਇੱਥੇ ਅਕਾਲ ਤਖਤ 'ਤੇ ਮੱਥਾ ਟੇਕਦੇ ਹੋ ਤੁਸੀਂ, ਉਹਨਾਂ ਨੂੰ ਰੁਮਾਲ ਕੀ, ਉਹਨਾਂ ਨੂੰ ਪੱਗ ਕਦੇ ਵੀ ਨਹੀਂ। ਇਹ ਬਹੁਤ ਵੱਡੀ ਚੀਜ਼ ਹੈ ਇਹ, ਜਿਹਨੂੰ ਕੁਛ ਵੀ ਨਹੀਂ ਸਮਝਦੇ ਕਿ ਪੱਗਾਂ ਦੇ ਉੱਤੇ ਧਰ ਕੇ ਗਲਾਸ ਸ਼ਰਾਬ ਦੇ ਤੇ ਨੱਚੀ ਜਾ ਰਹੇ ਆ। ਤੇ ਫਿਰ ਪੱਗ ਲਾਹ ਕੇ ਨੱਚ ਲਓ, ਪੱਗਾਂ ਪਾਸੇ ਰੱਖ ਦਿਓ, ਸ਼ਰਾਬਾਂ ਰੱਖ ਕੇ ਨੱਚਣਾ ਤੁਸੀਂ, ਇਹੀ ਜਲੂਸ ਕੱਢਣਾ ਹੈ। ਤੇ ਫਿਰ ਸਿਰਾਂ 'ਤੇ ਪੱਗਾਂ ਕਾਹਤੋਂ ਬੰਨ੍ਹਦੇ ਹੋ? ਦਸਤਾਰ ਦਾ ਬਹੁਤ ਮਹੱਤਵ ਹੈ, ਮਾੜਾ ਮੋਟਾ ਸੋਚ ਲਿਆ ਕਰੋ। ਜਦੋਂ ਆਪਾਂ ਆਪ ਹੀ ਨਹੀਂ ਸਮਝ ਸਕਦੇ ਤੇ ਦੂਜੇ ਜਿਹੜੇ ਲੀਡਰ ਆਉਂਦੇ ਆ, ਉਹਨਾਂ ਦੇ ਵੋਟਾਂ ਮੰਗਣ ਖਾਤਰ ਸਾਰਾ ਕੁਝ ਹੀ ਕਰਦੇ ਆ। ਉਹ ਕਰਮਜੀਤ ਅਨਮੋਲ ਫਰੀਦਕੋਟ ਤੋਂ ਖੜ੍ਹਾ ਹੋਇਆ ਸੀ ਤੇ ਉਦੋਂ ਤਾਂ ਉਹਨੂੰ ਪੱਗ ਚੰਗੀ ਲੱਗਦੀ ਸੀ, ਜਦੋਂ ਹਾਰ ਗਿਆ ਦੂਜੇ ਦਿਨ ਹੀ ਉਹਨੇ ਪੱਗ ਲਾਹ ਕੇ ਪਰੇ ਰੱਖਤੀ। ਇਹ ਜਿਹੇ ਬੰਦਿਆਂ ਨੂੰ ਤਾਂ ਆਪਾਂ ਵੋਟਾਂ 'ਚ ਖੜ੍ਹਾ ਕਰਦੇ ਹਾਂ ਤੇ ਇਹ ਜਿਹੇ ਬੰਦਿਆਂ ਨੂੰ ਆਪਾਂ ਵੋਟਾਂ ਪਾਉਂਦੇ ਹਾਂ। ਇਹ ਜਿਹੇ ਬੰਦਿਆਂ ਤੋਂ ਪਰਹੇਜ਼ ਰੱਖੋ, ਦੂਰ ਰਹੋ ਇਹ ਬੰਦਿਆਂ ਤੋਂ। ਜਿੰਨੇ ਵੀ ਹੈਗੇ ਆ, ਇੰਨੇ ਹਮਾਇਤੀ ਨਾ ਬਣਿਆ ਕਰੋ। ਤੁਸੀਂ ਪਾਗਲ ਹੋ ਜਾਂਦੇ ਹੋ, ਜਿਹੜੇ ਪਾਸੇ ਵੋਟਾਂ ਸੇ ਪਾਉਣ ਲੱਗ ਜਾਓ, ਪਾਗਲਾਂ ਨੂੰ ਵੋਟਾਂ ਪਾ ਦਿੰਦੇ ਹੋ। ਹਰਿਆਣੇ ਦਾ ਹੈਗਾ, ਉੱਥੋਂ ਇੱਕ ਬੰਦਾ, ਉਹ ਜਿਹੜਾ ਹੈਗਾ ਨਾ ਕੇਜਰੀਵਾਲ, ਉਹ ਹਰਿਆਣੇ ਦਾ ਹੈ, ਉੱਥੋਂ ਇੱਕ ਵੀ ਬੰਦਾ ਜਿੱਤ ਗਿਆ। ਪਹਿਲਾਂ ਤਾਂ 90 ਨਹੀਂ ਇਹਨਾਂ ਨੂੰ ਬੰਦੇ ਲੱਭਣੇ, ਉੱਥੇ ਬੰਦਾ ਇੱਕ ਵੀ ਨਹੀਂ ਜਿੱਤਦਾ। ਨੋਟਾ ਤੋਂ ਵੀ ਵੋਟਾਂ ਕਈ ਬੰਦਿਆਂ ਨੂੰ ਘੱਟ ਪੈਣਗੀਆਂ, ਠੀਕ ਹੈ ਨਾ? ਤੇ ਆਪਾਂ 90 ਜਿਤਾ ਤੇ ਉਹਨਾਂ ਦੇ ਸਿੱਧੇ। ਧੰਨਵਾਦ, ਸਤਿ ਸ਼੍ਰੀ ਅਕਾਲ।